ਬੀਤੇ ਦਿਨ ਬਾਲੀਵੁੱਡ ਦੇ ਹੀ ਮੈਨ ਧਰਮਿੰਦਰ ਦਿਓਲ ਦਾ ਦੇਹਾਂਤ ਹੋ ਗਿਆ ਸੀ। 89 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਸੀ। ਪਰ ਅੱਜ ਵੀ ਹਰ ਕਿਸੇ ਦੀ ਯਾਦਾਂ ਦੇ ਵਿੱਚ ਧਰਮਿੰਦਰ ਦਿਓਲ ਮੌਜੂਦ ਨੇ ਔਰ ਹਮੇਸ਼ਾ ਯਾਦਾਂ ਦੇ ਵਿੱਚ ਧਰਮਿੰਦਰ ਦਿਓਲ ਅਮਰ ਰਹਿਣਗੇ। ਬਹੁਤ ਸਾਰੇ ਲੋਕ, ਉਹਨਾਂ ਦੇ ਫੈਨਸ ਜਿਹੜੇ ਨੇ ਸਾਹਮਣੇ ਆਏ, ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਵੀ ਆਏ ਧਰਮਿੰਦਰ ਦਿਓਲ ਨੂੰ ਆਖਰੀ ਅਲਵਿਦਾ ਕਹਿਣ ਦੇ ਵੇਲੇ। ਦੱਸ ਦਈਏ, ਜੇਕਰ ਧਰਮਿੰਦਰ ਦਿਓਲ ਦੇ ਸਟਾਰਟਿੰਗ ਦੀ, ਸ਼ੁਰੂਆਤ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਸਾਹਨੇਵਾਲ ਦੀ ਧਰਤੀ ਤੇ ਉਹਨਾਂ ਦਾ ਜਨਮ ਹੋਇਆ ਅਤੇ ਉੱਥੇ ਹੀ ਰਹਿ ਕੇ ਉਹਨਾਂ ਨੇ ਬੰਬੇ ਦੇ ਵਿੱਚ ਫਿਲਮਾਂ ਦਾ ਸੁਪਨਾ ਦੇਖਿਆ ਅਤੇ ਹੀਰੋ ਬਣਨ ਦਾ ਵੀ ਸੁਪਨਾ ਦੇਖਿਆ। ਸਾਹਨੇਵਾਲ ਦੀਆਂ ਗਲੀਆਂ ਦੇ ਵਿੱਚ ਹੀ, ਸਾਹਨੇਵਾਲ ਦੇ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਉੱਥੇ ਵੱਡੇ ਹੋਏ, ਉੱਥੇ ਹੀ ਆਪਣਾ ਕੰਮ ਕਰਨਾ ਵੀ ਸ਼ੁਰੂ ਕੀਤਾ। ਅੱਜ ਵੀ ਸਾਹਨੇਵਾਲ ਦੇ ਵਿੱਚ ਧਰਮਿੰਦਰ ਦਿਓਲ ਦਾ ਜੱਦੀ ਘਰ ਮੌਜੂਦ ਹੈ। ਪਹਿਲਾਂ ਕੁਝ ਹੋਰ ਪੁਰਾਣੇ ਢੰਗ ਦੇ ਨਾਲ ਉਹ ਘਰ ਬਣਿਆ ਹੋਇਆ ਸੀ, ਪਰ ਬਾਅਦ ਦੇ ਵਿੱਚ ਦਿਓਲ ਪਰਿਵਾਰ ਦੇ ਵੱਲੋਂ ਉਸ ਘਰ ਦੀ ਮੇਨਟੇਨੈਂਸ ਵੀ ਕਰਵਾਈ ਗਈ ਅਤੇ ਘਰ ਦੇ ਬਾਹਰ ਪੁਰਾਣੇ ਘਰ ਦੀਆਂ ਤਸਵੀਰਾਂ ਵੀ ਲਗਾਈਆਂ ਹੋਈਆਂ ਨੇ। ਤਾਂ ਸਾਹਨੇਵਾਲ ਦੀਆਂ ਗਲੀਆਂ ਦੇ ਵਿੱਚ ਖੇਡ ਕੇ, ਸਾਹਨੇਵਾਲ ਦੀ ਮਠਾਈ ਦੀ ਦੁਕਾਨ ਤੋਂ ਮਠਾਈਆਂ ਖਾ ਕੇ ਵੱਡੇ ਹੋਏ ਧਰਮਿੰਦਰ ਦਿਓਲ ਨੇ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਰੇਲ ਗੱਡੀ ਬੰਬੇ ਦੀ ਫੜੀ, ਜਿਸ ਦੇ ਵਿੱਚ ਉਹਨਾਂ ਨੇ ਆਪਣਾ ਹੀਰੋ ਬਣਨ ਦਾ ਸੁਪਨਾ ਵੀ ਦੇਖਿਆ। ਤਾਂ ਪਹਿਲੀ ਫਿਲਮ ਧਰਮਿੰਦਰ ਦੀ 1960 ਦੇ ਵਿੱਚ ਰਿਲੀਜ਼ ਹੋਈ। ਫਿਰ ਬਾਅਦ ਦੇ ਵਿੱਚ ਧੜਾ ਧੜ 300 ਤੋਂ ਵੱਧ ਹਿੱਟ ਫਿਲਮਾਂ ਧਰਮਿੰਦਰ ਦਿਓਲ ਨੇ ਬਾਲੀਵੁੱਡ ਨੂੰ ਦਿੱਤੀਆਂ, ਜਿਸ ਦੇ ਨਾਲ ਉਹ ਹਰ ਕਿਸੇ ਦੇ ਚਹੇਤੇ ਹੋ ਗਏ। ਸ਼ੋਲੇ ਵਰਗੀਆਂ ਫਿਲਮ ਦੇ ਬਹੁਤ ਲੰਬੇ ਅਰਸੇ ਤੱਕ ਚਰਚੇ ਹੁੰਦੇ ਰਹੇ। ਹੁਣ ਵੀ ਜਦੋਂ ਸ਼ੋਲੇ ਫਿਲਮ ਰੀ ਰਿਲੀਜ਼ ਹੋਈ ਤਾਂ ਲੋਕਾਂ ਨੇ ਬਹੁਤ ਚਾਅ ਦੇ ਨਾਲ ਅਤੇ ਸ਼ੌਂਕ ਦੇ ਨਾਲ ਦੇਖੀ। ਜੈ ਵੀਰੂ ਦੀ ਜੋੜੀ ਜਿਹੜੀ ਹੈ, ਅੱਜ ਵੀ ਲੋਕਾਂ ਦੇ ਮਨਾਂ ਦੇ ਵਿੱਚ ਉਹ ਵਸੀ ਹੋਈ ਹੈ, ਜਿਸ ਕਰਕੇ ਧਰਮਿੰਦਰ ਦਿਓਲ ਅੱਜ ਵੀ ਲੋਕਾਂ ਦੀਆਂ ਯਾਦਾਂ ਦੇ ਵਿੱਚ ਅਮਰ ਨੇ ਔਰ ਹਮੇਸ਼ਾ ਅਮਰ ਵੀ ਰਹਿਣਗੇ। ਉਹਨਾਂ ਦਾ ਸਰੀਰ ਚਾਹੇ ਇਸ ਜਹਾਨ ਨੂੰ ਛੱਡ ਗਿਆ, ਪਰ ਉਹਨਾਂ ਦੀਆਂ ਯਾਦਾਂ ਹਰ ਕਿਸੇ ਦੇ ਮਨਾਂ ਦੇ ਵਿੱਚ ਹਮੇਸ਼ਾ ਅਮਰ ਰਹਿਣਗੀਆਂ। ਬੀਤੇ ਦਿਨ ਉਹਨਾਂ ਦੀਆਂ ਅੰਤਿਮ ਰਸਮਾਂ ਵੀ ਪਰਿਵਾਰ ਦੇ ਵੱਲੋਂ ਕੀਤੀਆਂ ਗਈਆਂ। ਪਰ ਹੁਣ ਤੁਹਾਨੂੰ ਅਸੀਂ ਉਹ ਸਕਰੀਨ ਤੇ ਨਾਲ-ਨਾਲ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਧਰਮਿੰਦਰ ਦਿਓਲ ਦਾ ਜਨਮ ਹੋਇਆ ਅਤੇ ਉੱਥੇ ਹੀ ਵੱਡੇ ਹੋਏ ਅਤੇ ਉਹਨਾਂ ਗਲੀਆਂ ਦੇ ਵਿੱਚ ਖੇਡ ਕੇ ਧਰਮਿੰਦਰ ਦਿਓਲ ਬੰਬੇ ਪਹੁੰਚੇ। ਤਾਂ ਅੱਜ ਵੀ ਉੱਥੇ ਆਸ-ਪਾਸ ਦੇ ਲੋਕ, ਜਿਹੜੇ ਬਹੁਤ ਪੁਰਾਣੇ ਲੋਕ ਉੱਥੇ ਵਸੇ ਹੋਏ ਨੇ, ਉਹ ਅੱਜ ਵੀ ਗੱਲਾਂ ਦੱਸਦੇ ਨੇ ਕਿ ਧਰਮਿੰਦਰ ਦਿਓਲ ਦੇ ਪਰਿਵਾਰ ਦੇ ਨਾਲ ਉਹਨਾਂ ਦੇ ਕਿਸ ਤਰੀਕੇ ਦੇ ਸੰਬੰਧ ਸਨ, ਉਹਨਾਂ ਦੇ ਪਿਤਾ ਜੀ ਦੇ ਨਾਲ ਕਿਸ ਤਰੀਕੇ ਦੇ ਸੰਬੰਧ ਸਨ। ਤਾਂ ਹਰ ਕਿਸੇ ਦੀਆਂ ਅੱਖਾਂ ਅੱਜ ਵੀ ਉਹਨਾਂ ਦੇ ਪਿੰਡ ਦੇ ਵਿੱਚ ਨਮ ਨੇ, ਹਰ ਕੋਈ ਯਾਦ ਉਹਨਾਂ ਨੂੰ ਕਰ ਰਿਹਾ ਹੈ।
ਕੁਝ ਪਿੰਡ ਵਾਸੀ ਇਹ ਵੀ ਦੱਸਦੇ ਨੇ ਕਿ ਪਿੰਡ ਦੇ ਵਿੱਚੋਂ ਇੱਕ ਰੇਲਵੇ ਲਾਈਨ ਲੰਘਦੀ ਹੈ, ਉੱਥੇ ਹੀ ਬੈਠ ਕੇ ਧਰਮਿੰਦਰ ਦਿਓਲ ਨੇ ਹੀਰੋ ਬਣਨ ਦਾ ਸੁਪਨਾ ਵੀ ਦੇਖਿਆ ਸੀ। ਤਾਂ ਅਸੀਂ ਵੀ ਧਰਮਿੰਦਰ ਦਿਓਲ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਧਰਮਿੰਦਰ ਦਿਓਲ ਦੀ ਆਖਰੀ ਫਿਲਮ 21 ਵੀ ਜਿਹੜੀ ਹੈ ਲੋਕਾਂ ਨੂੰ ਦੇਖਣ ਨੂੰ ਮਿਲੇਗੀ। ਕੱਲ ਉਹਨਾਂ ਦੇ ਦੇਹਾਂਤ ਤੋਂ ਬਾਅਦ ਉਸ ਦਾ ਪੋਸਟਰ ਵੀ ਰਿਲੀਜ਼ ਕੀਤਾ ਗਿਆ। ਤਾਂ 1960 ਤੋਂ ਫਿਲਮ ਕਰੀਅਰ ਉਹਨਾਂ ਦਾ ਸ਼ੁਰੂ ਹੋਇਆ ਤੇ ਅੰਤ ਤੱਕ ਉਹਨਾਂ ਦਾ ਫਿਲਮ ਕਰੀਅਰ ਚੱਲਦਾ ਰਿਹਾ। ਬਾਲੀਵੁੱਡ ਦੇ ਹੀ ਮੈਨ ਦੇ ਵਜੋਂ ਜਾਣੇ ਜਾਂਦੇ ਨੇ ਅਤੇ ਉਹਨਾਂ ਦੀਆਂ ਅੰਤਿਮ ਰਸਮਾਂ ਤੇ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਵਾਸਤੇ ਹਰ ਇੱਕ ਬਾਲੀਵੁੱਡ ਦਾ ਸਿਤਾਰਾ ਕੱਲ ਪਹੁੰਚਿਆ। ਅਮਿਤਾਭ ਬੱਚਨ ਵੀ ਉੱਥੇ ਉਹਨਾਂ ਨੂੰ ਆਖਰੀ ਅਲਵਿਦਾ ਕਹਿਣ ਦੇ ਵਾਸਤੇ ਪਹੁੰਚੇ, ਕਿਉਂਕਿ ਜੈ ਵੀਰੂ ਦੀ ਜੋੜੀ ਦੇ ਵਿੱਚ ਅਮਿਤਾਭ ਬੱਚਨ ਅਤੇ ਧਰਮਿੰਦਰ ਦਿਓਲ ਦੀ ਜੋੜੀ ਬਹੁਤ ਹਿੱਟ ਵੀ ਹੋਈ ਸੀ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸੰਜੀਤ ਸਿੰਘ Jan Hetaishi, ਧੰਨਵਾਦ।